ਸਰਪੰਚ ਸਾਹਿਬ ਗ੍ਰੰਤੀ ਸਿੰਘਾ ਨੂੰ ਸੋਨੇ ਦੀਆਂ ਮੁੰਦੀਆਂ ਨਾਲ ਸਨਮਾਨਿਤ ਕੀਤਾ ਸੀ ਕੀ ਭਾਵਨਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਪਾਲਿਆਰ ਸਿੰਘ ਗੜੀ ਬੇਡ ਤੋਂ ਸਰਪੰਚ ਬੇਨਤੀ ਕਰਨਾ ਕਿ ਮਨੂੰ ਗੜੀ ਬੇਡ ਦੀ ਸੰਗਤ ਨੇ ਬਹੁਤ ਸੰਯੋਗ ਦੇ ਕੇ ਸਰਪੰਚ ਚੁਣਿਆ ਮੈਂ ਸਾਰੇ ਸੰਗਤ ਦਾ ਧੰਨਵਾਦ ਕਰਦਾ ਗ੍ਰੰਤੀ ਸਿੰਘਾ ਦੀ ਭਾਵਨਾ ਇਸ ਕਰਕੇ ਸਨਮਾਨਿਤ ਕੀਤਾ ਗਿਆ ਕਿ ਗ੍ਰੰਤੀ ਸਿੰਘਾ ਨੂੰ ਹਰੇਕ ਅੱਜਕੱਲ ਦੇ ਦੌਰ ਦੇ ਵਿੱਚ ਬਹੁਤ ਨੀਵਾ ਦੇਖ ਰਹੇ ਨੇ ਸਨਮਾਨ ਕਰਨ ਦਾ ਇਰਾਦਾ ਸਾਡਾ ਤਾਂ ਇਹ ਵੀ ਗਰੰਥੀ ਸਿੰਘਾਂ ਦਾ ਗੁਰੂ ਘਰ ਦੇ ਵਜੀਰ ਨੇਂ ਦਾ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ ਕਿਉਂਕਿ ਇਸ ਲੈਨ ਦੇ ਵਿੱਚ ਜੇ ਸਤਿਕਾਰ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗਰੰਥੀ ਸਿੰਘ ਬੱਚੇ ਜਿਹੜੇ ਨੇ ਇਸ ਲੈਨ ਵਿੱਚ ਪੈਣਗੇ ਨਸ਼ਿਆਂ ਤੋਂ ਦੂਰ ਹੋਣਗੇ ਕਿਉਂਕਿ ਨਸ਼ੇ ਬਹੁਤ ਵੱਧ ਚੁੱਕੇ ਨੇ ਕੋਈ ਵੀ ਗਰੰਥੀ ਸਿੰਘ ਦੀ ਲੈਨ ਦੇ ਵਿੱਚ ਬੱਚਾ ਤਿਆਰ ਹੋਣ ਨੂੰ ਰਾਜ਼ੀ ਨਹੀਂ ਹੈ ਜੇ ਆਪਾਂ ਗਰੰਥੀ ਸਿੰਘਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ ਤੇ ਬੱਚੇ ਇੱਧਰ ਨੂੰ ਜੁੜਨਗੇ ਨਸ਼ਿਆਂ ਤੋਂ ਦੂਰ ਹੋਣਗੇ ਇਹ ਭਾਵਨਾ ਕਰਕੇ ਗਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਇਹਦਾ ਸਮਾਗਮ ਕਰਵਾਇਆ ਗਿਆ ਸੀ ਘਰ ਦੇ ਵਿੱਚ ਕਿਸ ਮਕਸਦ ਸਮਾਗਮ ਕਰਵਾਉਣ ਦਾ ਮਸਲਾ ਇਹ ਸੀ ਲੇਖੋ ਪਿੰਡ ਦੇ ਲੋਕਾਂ ਨੇ ਬਹੁਤ ਸੰਯੋਗ ਦੇ ਕੇ ਮੈਨੂੰ ਚੁਣਿਆ ਮੈਂ ਪਿੰਡ ਦੀ ਸੰਗਤ ਦਾ ਤੇ ਭੈਣ ਭਰਾਵਾਂ ਦਾ ਧੰਨਵਾਦ ਕਰਨ ਲਈ ਸਮਾਗਮ ਘਰ ਵਿੱਚ ਰੱਖਿਆ ਗਿਆ ਸੀ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੁੰਦੀਆਂ ਬਾਣ ਤੋਂ ਪਹਿਲਾਂ ਬਿਲਕੁਲ ਵੀ ਤੁਸੀਂ ਗ੍ਰਾਂਤੀ ਸਿੰਘਾ ਨੂੰ ਦੱਸਿਆ ਨਹੀਂ ਸੀ ਤਾਂ ਕੀ ਸੀਗਾ ਜੀਓ ਦੇਖੋ ਜੀ ਇਹ ਗੱਲ ਵੀ ਗ੍ਰਾਂਤੀ ਸਿੰਘਾ ਦਾ ਸਨਮਾਨ ਕਰਨ ਦਾ ਵਿਚਾਰ ਜਿਹੜਾ ਹੈ ਉਹ ਸਾਡੇ ਬੱਚਿਆਂ ਦਾ ਸੀ ਵਿਦੇਸ਼ ਤੋਂ ਠੀਕ ਹੈ ਜੀ ਬੱਚਿਆਂ ਦੇ ਮਨ ਦੇ ਵਿੱਚ ਆਈ ਉਹਨਾਂ ਨੇ ਕਿਹਾ ਵੀ ਪਹਿਲ ਦੇ ਆਧਾਰ ਤੇ ਸਭ ਨੂੰ ਅਸੀਂ ਇਸ ਗੱਲ ਦੀ ਥੋੜੀ ਜਿਹੀ ਮਾਫੀ ਮੰਗਦੇ ਆ ਕਿ ਅਸੀਂ ਜਿਹੜੇ ਵਾਗਿ ਯਥਾ ਆਇਆ ਸੀ ਉਹਨਾਂ ਦਾ ਸਾਡੇ ਤੋਂ ਪ੍ਰੋਪਰ ਸਨਮਾਨ ਨਹੀਂ ਹੋਇਆ ਕਿਉਂਕਿ ਉਹਨਾਂ ਨੂੰ ਅਸੀਂ ਜੋ ਵੀ ਭੇਟਾ ਦਿੱਤੀ ਹੈ ਸਾਡੇ ਵੱਲੋਂ ਜਾਇਜ਼ ਨਹੀਂ ਸੀ ਕਿਉਂਕਿ ਬਹੁਤ ਘੱਟ ਭੇਟਾ ਸੀ ਪਰ ਜਿੰਨੀ ਉਹਨਾਂ ਦੀ ਮੰਦੀ ਸੀ ਉਸ ਤੋਂ ਵੱਧ ਦੇਣੀ ਚਾਹੀਦੀ ਇਸ ਕਰਕੇ ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਵੀ ਯਥਾ ਸਾਨੂੰ ਗੁਰਬਾਣੀ ਨਾਲ ਜੋੜਦਾ ਗੁਰੂ ਧਰਮ ਨਾਲ ਜੋੜਦਾ ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾ ਤੇ ਕੀਤਾ ਜਾਵੇ ਜਿਵੇਂ ਪਿੰਡਾਂ ਦੇ ਵਿੱਚ 2 2 3 3 ਗੁਰੂ ਘਰ ਹੁੰਦੇ ਨੇ ਠੀਕ ਹੈ ਜੀ ਆਪਣੇ ਪਿੰਡ ਵਿੱਚ ਐਸਾ ਜਿਹਾ ਕੋਈ ਹੈ ਨਹੀਂ ਜੀ ਆਪਣੇ ਪਿੰਡ ਵਿੱਚ ਹਜੇ ਤੱਕ ਤਾਂ ਦੇਖੋ ਜੀ ਇੱਕ ਆਪਣਾ ਗੁਰੂ ਘਰ ਹੈ ਬਾਕੀ ਦਾ ਚਲੋ ਆਪਣੇ ਰਵਿਦਾਸ ਜੀ ਦਾ ਗੁਰੂ ਘਰ ਹੈ ਉਹ ਆਪਾਂ ਮਹਾਰਾਜ ਕਿਰਪਾ ਕਰੇ ਤਿਆਰ ਜਰੂਰ ਕਰਾਂਗੇ ਕਿਉਂਕਿ ਹਰੇਕ ਆਪਣੀ ਭਾਵਨਾ ਦਾ ਸਦਕਾ ਹਰੇਕ ਆਪਣੀ ਜਾਤ ਬਰਾਦਰੀ ਦੇ ਸਦਕਾ ਜੋ ਵੀ ਆਪਣਾ ਕਰਦਾ ਵਧੀਆ ਕਰਦਾ ਕਿਉਂਕਿ ਮਾੜਾ ਕੋਈ ਨਹੀਂ ਜਿੱਥੇ ਵੀ ਆਪਾਂ ਨਮਸਕਾਰ ਕਰਾਂਗੇ ਗੁਰੂ ਮਹਾਰਾਜ ਦੇ ਸਰੂਪ ਹੋਵੇਗਾ ਉੱਥੇ ਨਮਸਕਾਰ ਕਰਨਾ ਜ਼ਰੂਰੀ ਹੈ ਕਿਉਂਕਿ ਦਸਾਂ ਗੁਰੂਆਂ ਦੀ ਬਾਣੀ ਬੇਟ 15 ਭਗਤਾਂ ਦੀ ਬਾਣੀ ਦਰਜ ਹੈ ਕਿਉਂਕਿ ਪਜਤੇ ਗੁਰੂਆਂ ਦੀ ਬਾਣੀ ਦੇ ਵਿੱਚ ਭਗਤਾਂ ਆ ਕੇ ਉੱਥੇ ਨਮਸਕਾਰ ਕਰਨਾ ਆਪਣਾ ਫਰਜ਼ ਬਣਦਾ ਪਿੰਡ ਦੀ ਭਾਈਚਾਰਕ ਸਾਂਝ ਨੂੰ ਕਿਸ ਤਰ੍ਹਾਂ ਦੇਖਦੇ ਪਿੰਡ ਦੀ ਭਾਈਚਾਰਕ ਸਾਂਝ ਬਹੁਤ ਵਧੀਆ ਕਿਉਂਕਿ ਹਰੇਕ ਨਗਰ ਦੇ ਵਿੱਚ ਮੈਂ ਤਾਂ ਕਹਿੰਦਾ ਸਾਡੇ ਪਿੰਡ ਵਰਗਾ ਸਤਿਕਾਰ ਤੇ ਮਾਣ ਹੋਣਾ ਚਾਹੀਦਾ ਆ ਸਾਡਾ ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਰਾ ਨਹੀਂ ਅਸੀਂ ਤਾਂ ਹਰੇਕ ਨਾਲ ਭਾਈਚਾਰੇ ਦੇ ਨਾਲ ਰਹਿ ਕੇ ਖੁਸ਼ ਹਾਂ ਕਿਉਂਕਿ ਭਾਈਚਾਰੇ ਨੇ ਸਾਨੂੰ ਵੋਟਾਂ ਦੇ ਕੇ ਸਰਪੰਚ ਬਣਾਇਆ ਤੇ ਚੁਣਿਆ ਅਸੀਂ ਨਾ ਹੀ ਕੋਈ ਸਾਡੇ ਐਂਟੀ ਪਾਰਟੀ ਜਾਂ ਕਿਸੇ ਦਾ ਵੀ ਵਿਰੋਧ ਨਹੀਂ ਕਰਦੇ ਕਿਉਂਕਿ ਉਹ ਵੀ ਸਾਡੇ ਭਾਈਚਾਰੇ ਹਨ ਕਿਉਂਕਿ ਅਸੀਂ ਤਾਂ ਕਹਿੰਦੇ ਹਰੇਕ ਪਿੰਡ ਦੇ ਵਿੱਚ ਇਕਤਾ ਬਣ ਕੇ ਤੇ ਗਾਹਾਂ ਨੂੰ ਆਨ ਆਲੇ ਸਮਾਜ ਦੇ ਵਿੱਚ ਸਰਬਤੰਤੀ ਨਾਲ ਸਪੰਟੂਣੇ ਜਾਣ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਮਾਗਮ ਕਰਾਇਆ ਸੀ ਉਹ ਬਿਲਕੁਲ ਰਾਜਨੀਤੀ ਤੋਂ ਰਹਿਤ ਸੀ ਪਿੰਡ ਵਾਸੀਓ ਸੀ ਕੀ ਕਹੋਗੇ ਨਹੀਂ ਜੀ ਦੇਖੋ ਜੀ ਜੋ ਅਸੀਂ ਪ੍ਰੋਗਰਾਮ ਕਰਾਇਆ ਉਹਦੇ ਵਿੱਚ ਸਾਡੇ ਪਿੰਡ ਵਾਲਿਆਂ ਨੇ ਸਾਨੂੰ ਵੋਟਾਂ ਦੇ ਕੇ ਸਤਿਕਾਰ ਮਾਨ ਕੀਤਾ ਤੇ ਪਿੰਡ ਵਾਲਿਆਂ ਦਾ ਹੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਇਹਦੇ ਵਿੱਚ ਰਾਜਨੀਤੀ ਦਾ ਕੋਈ ਲੈਣ ਦੇਣ ਨਹੀਂ ਸੀ ਜੋ ਹੋਰ ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਹੈ ਤੁਹਾਡਾ ਪਿੰਡ ਵਾਸੀਆਂ ਨੂੰ ਤਾਂ ਇਹ ਸਿੱਧਾ ਇਹ ਦੇਜਾ ਦੇਖੋ ਵੀ ਜਦੋਂ ਵੀ ਗੁਰੂ ਘਰ ਦੇ ਵਿੱਚੋਂ ਗੁਰਦੁਆਰਾ ਸਾਹਿਬ ਤੋਂ ਕਦੇ ਖੰਨਪਾਰ ਸਾਹਿਬ ਘਰਾਂ ਦੇ ਵਿੱਚ ਕਰਾਣੇ ਆ ਤਾਂ ਗ੍ਰੰਥੀ ਸਿੰਘਾਂ ਦਾ ਮਾਣ ਸਨਮਾਨ ਜੂਰ ਕਰਿਆ ਕਰੋ ਵੱਲ ਚੜ ਕੇ ਜਿੰਨੇ ਜੋਗੇ ਵੀ ਹੋ ਉਹਨਾਂ ਨੂੰ ਸਨਮਾਨ ਉਹਨਾਂ ਦਾ ਬਣਦਾ ਹੱਕ ਦਿਆ ਕਰੋ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿੱਚੋਂ ਨਸ਼ਾ ਰਹਿਤ ਹੋਵੇ ਤੇ ਨਸ਼ਿਆਂ ਤੋਂ ਬੱਚੇ ਦੂਰ ਹੋਣ ਬੱਚਿਆਂ ਨੂੰ ਇਸ ਲਾਈਨ ਦੀ ਸੇਧ ਮਿਲੇ ਤੇ ਬੱਚੇ ਗ੍ਰੰਥੀ ਸਿੰਘ ਬਣਨ ਦੇ ਗੁਰੂ ਦੇ ਲਰ ਲੱਗੀਏ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਇਸ ਕਰਕੇ ਆਪਾਂ ਤਾਂ ਇਹੀ ਕਹਿੰਨੇ ਆਂ ਵੀ ਪਿੰਡ ਵਿੱਚੋਂ ਹਰੇਕ ਤਰ੍ਹਾਂ ਦੀ ਜੋ ਕ੍ਰੈਤੀ ਆ ਉਹ ਦੂਰ ਹੋਣੀ ਚਾਹੀਦੀ ਹੈ ਤੇ ਭਾਈਚਾਰੇ ਦੀ ਸਾਂਝ ਬਣਨੀ ਚਾਹੀਦੀ ਹੈ ਪਿੰਡ ਦੇ ਵਿਕਾਸ ਨੂੰ ਲੈ ਕੇ ਪਿੰਡ ਦੇ ਵਿੱਚ ਦੇਖੋ ਜੀ ਹਜੇ ਤਾਂ ਨਵਾਂ-ਨਵਾਂ ਆਪਾਂ ਨੂੰ ਚੁਣਿਆ ਗਿਆ ਆਪਣੇ ਦਿਲੋਂ ਇਹੀ ਆ ਵੀ ਪਿੰਡ ਦਾ ਵਿਕਾਸ ਜ਼ਰੂਰੀ ਹੈ ਕਿਉਂਕਿ ਜੋ ਵੀ ਸਰਪੰਚ ਸਾਹਿਬ ਨੇ ਪਿਛਲਿਆਂ ਨੇ ਕੀਤੇ ਆ ਬਹੁਤ ਵਧੀਆ ਕੀਤਾ ਪਰ ਜੋ ਵੀ ਰਹਿੰਦੀਆਂ ਕਮੀਆਂ ਨੇ ਉਹਨਾਂ ਨੂੰ ਆਪਾਂ ਦੂਰ ਕਰਕੇ ਪਿੰਡ ਦਾ ਵਿਕਾਸ ਕਰੀਏ ਤੇ ਸਾਂਝਤਾ, ਏਕਤਾ ਭਾਈਚਾਰਾ ਬਣਾ ਕੇ ਰੱਖੀਏ ਕਲਸਾ ਜੀ ਨਵੇਂ ਬਣੇ ਸਰਪੰਚ ਵੱਲੋਂ ਤੁਹਾਨੂੰ ਸੋਨੇ ਦੀਆਂ ਮੁੰਡੀਆਂ ਨਾਲ ਸਨਮਾਨਿਤ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਪੱਤੇ ਦਾਸ ਦਾ ਨਾਮ ਸੁਖਵਿੰਦਰ ਸਿੰਘ ਹੈ ਜੀ ਅਸੀਂ ਤਕਰੀਬਨ ਇੱਥੇ 2001 ਤੋਂ ਤੇ 24 ਸਾਲ ਤੋਂ ਜੁੜੀ ਦੀ ਸੇਵਾ ਨਿਭਾ ਰਹੇ ਹਾਂ ਸੋ ਨਵੇਂ ਬਣੇ ਸਰਪੰਚ ਸਾਹਿਬ ਨੇ ਜੋ ਮੁੰਡੀਆਂ ਨਾਲ ਸਨਮਾਨਿਤ ਕੀਤਾ ਹੈ ਇਹ ਪਹਿਲੀ ਵਾਰ ਹੋਇਆ ਹੈ ਕਿਉਂਕਿ ਇਦਾਂ ਦਾ ਨਾ ਤਾਂ ਇਲਾਕੇ ਦੇ ਵਿੱਚ ਪਹਿਲਾਂ ਕਦੀ ਹੋਇਆ ਸੀ ਨਾਇਕ ਅਦੀ ਸੁੰਨ ਦੇ ਵਿੱਚ ਆਇਆ ਸੀ ਸੋ ਸਰਪੰਚ ਸਾਹਿਬ ਨੇ ਉਹਨਾਂ ਨੇ ਸਾਨੂੰ ਦੱਸਿਆ ਵੀ ਨਹੀਂ ਉਹਨੇ ਕਿਹਾ ਖੰਡਪੜ ਸਾਹਿਬ ਆਪਾਂ ਆਰੰਭ ਕਰਾਉਣਾ ਸ਼ੁਕਰਾਨੇ ਦਾ ਤੇ ਜਦੋਂ ਉਹਨਾਂ ਨੇ ਰਮਾਲ ਸਾਹਿਬ ਲੈ ਕੇ ਆਏ ਉਹਦੇ ਥੱਲੇ ਰੱਖਿਆ ਸੀ ਉਹਨਾਂ ਨੇ ਤਾਂ ਉਹਨਾਂ ਨੂੰ ਅਸੀਂ ਜਾ ਕੇ ਰਮਾਲ ਸਾਹਿਬ ਦੇ ਮਹਾਰਾਜ ਨੂੰ ਹੰਗੀਕਾਰ ਕੀਤਾ ਤੇ ਉਦੋਂ ਬਾਹਰ ਜਾ ਕੇ ਪੁੱਛਿਆ ਉਹਨਾਂ ਨੂੰ ਵੀ ਸਰਪੰਚ ਸਾਹਿਬ ਇਹ ਮੰਨਦੀਆਂ ਉਹ ਕਹਿੰਦੇ ਨਹੀਂ ਇਹ ਸਿੰਘਾਂ ਨੇ ਬਸ ਉਹਨਾਂ ਨੇ ਸਾਨੂੰ ਮੂੰਹ ਬੋਲ ਕੇ ਹੀ ਗੱਲ ਨਹੀਂ ਕਹੀ ਇਹ ਬਹੁਤ ਉਹਨਾਂ ਦੀ ਦਰਿਆਦ ਦਿੱਲੀ ਹੈ ਦੀ ਭਾਵੇਂ ਨਾਨਕ ਦੇ ਗੁਰੂ ਮਾਰਜਾ ਕਿਰਪਾ ਕਰਨ ਉਹਨਾਂ ਨੂੰ ਤਰੱਕੀ ਕਾਮਯਾਬੀ ਬਖਸ਼ ਕਰਨ ਅਤੇ ਡੇੜਾ ਨਾਲ ਸਮਾਮੇ ਲਿਆ ਸਰਪੰਚ ਜੀ ਦਾ ਗੁਰੂ ਮਾਰਜਾ ਆਪ ਸਾਈ ਹੋਣ ਪਿੰਡ ਦੀ ਵੀ ਸੇਵਾ ਜਿਹੜੀ ਜਿਵੇਂ ਉਹਨਾਂ ਨੇ ਸਿੰਘਾਂ ਦੀ ਸੇਵਾ ਕੀਤੀ ਹੈ ਇਸੇ ਤਰ੍ਹਾਂ ਪਿੰਡ ਦੀ ਵੀ ਉਹਨੇ ਸਿਵਾਨ ਨੂੰ ਆਣ ਤੇ ਕਰਨ ਗਈ ਵਧੀਆ ਸਤਪਾਲੀ ਹਰ ਸਿੰਘ ਸਰਪੰਚ ਨੇ ਸੋ ਗੁਰੂ ਮਾਰਜਾ ਉਹਨਾਂ ਕਿਰਪਾ ਕਰੇ ਦੇਸ਼ ਪ੍ਰਦੇਸ਼ ਵਿੱਚ ਬੱਤੀ ਨੇ ਉਹਨਾਂ ਦੇ ਚੜ੍ਹਦੀ ਕਲਾ ਬਖਸ਼ ਕਰੇ ਸੰਗਤ ਨੂੰ ਹੋਰ ਕੀ ਸੰਦੇਸ਼ ਸੰਗਤ ਨੂੰ ਸੰਦੇਸ਼ ਆ ਜੀ ਬਹੁਤ ਵਧੀਆ ਜਿਵੇਂ ਹੁਣ ਸਰਪੰਚ ਸਾਹਿਬ ਨੇ ਸਾਡੇ ਗੜੀ ਬੇਟ ਦੇ ਨੇ ਉਪਰਾਲਾ ਕੀਤਾ ਹੈ ਸਾਡੇ ਗੜੀ ਬੇਟ ਵਿੱਚ ਵੈਸ ਤਾਂ ਬਹੁਤ ਸਤਿਕਾਰ ਕਰਦੇ ਗ੍ਰੰਥੀ ਸਿੰਘ ਦਾ ਹੋਰ ਕਈ ਨਗਰਾਂ ਦੇ ਵਿੱਚ ਗੱਲਾਂ ਸੁਣਨ ਵਿੱਚ ਆਉਂਦੀਆਂ ਨੇ ਜੋ ਗ੍ਰੰਥੀ ਸਿੰਘ ਦਾ ਸਤਿਕਾਰ ਜਿਹੜਾ ਮਾਨ ਸਤਿਕਾਰ ਉਹਨਾਂ ਨਹੀਂ ਦਿੱਤਾ ਜਾਂਦਾ ਸੋ ਇਹਦੇ ਨਾਲ ਹੋਰ ਜਿਹੜੇ ਇਲਾਕੇ ਦੇ ਵਿੱਚ ਪਿੰਡ ਹਨ ਉਹਨਾਂ ਨੂੰ ਵੀ ਸਰਪੰਚ ਸਾਹਿਬ ਨਵੀਂ ਪੰਚਾਇਤਾਂ ਬਣੀਆਂ ਉਹਨਾਂ ਨੂੰ ਵੀ ਸੰਗਤ ਨੂੰ ਵੀ ਇੱਕ ਵਧੀਆ ਸੰਦੇਸ਼ ਜਾਵੇਗਾ ਵੀ ਜਿਵੇਂ ਗੜੀ ਬੇਤ ਨੇ ਗ੍ਰੰਥ ਸਿੰਘਾ ਨੂੰ ਸਨਮਾਨਤ ਕੀਤਾ ਹੈ ਸਰਪੰਚਾਂ ਨੇ ਨਗਰ ਨੇ ਉਸੇ ਤਰ੍ਹਾਂ ਹੀ ਉਹ ਵੀ ਪਿੰਡ ਜਿਹੜੇ ਇਹਦੀ ਲੀਡ ਚੱਲਣਗੇ ਤੇ ਜਿਹੜਾ ਗ੍ਰੰਥ ਸਿੰਘਾ ਦਾ ਮਾਨ ਸਤ ਕਾ ਜਿਹੜਾ ਬਣਦਾ ਉਹ ਹੋਰ ਵਧੇਗਾ ਜੀ ਸੁਭਾ ਕਿਸ ਤਰ੍ਹਾਂ ਦਾ ਸਰਪੰਚ ਸਾਹਿਬ ਸਰਪੰਚ ਸਾਹਿਬ ਦਾ ਸੁਭਾ ਇਹਦਾ ਬਹੁਤ ਵਧੀਆ ਜੀ ਤੁਸੀਂ ਆਪ ਵੀ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਜਦੋਂ ਕਿਸੇ ਨੇ ਕੋਈ ਮਾਇਆ ਖਰਚ ਕੇ ਚਲੀ ਆਂਦੀ ਹੋਵੇ ਤਾਂ ਉਹ ਪਹਿਲਾਂ ਇਹ ਗੱਲ ਕਹਿੰਦਾ ਜੀ ਬਾਬਾ ਜੀ ਮੈਂ ਲੈ ਕੇ ਆਇਆ ਪਰ ਸਪੰਜ ਸਾਵਣ ਦਾ ਸਾਨੂੰ ਦਸਿਆ ਹੀ ਨਹੀਂ ਅਸੀਂ ਤਾਂ ਆਪ ਉਹਨਾਂ ਨੂੰ ਪੁੱਛਿਆ ਜਾ ਕੇ ਬੈਠੇ ਸਨ ਸੰਗਤ ਦੇ ਵਿੱਚ ਤੁਣ ਜਾ ਕੇ ਪੁੱਛਿਆ ਵੀ ਮਹਾਰਾਜ ਜੀ ਜਿਹੜੀਆਂ ਆਹ ਪੰਜ ਮੁੰਦੀਆਂ ਰੱਖੀਆਂ ਨੇ ਸਾਨੂੰ ਰੰਬ ਤੋਂ ਲੈ ਕੇ ਮੱਦਤ ਧੋਖ ਦੀ ਉਦਾਸ ਤੱਕ ਨਹੀਂ ਪਤਾ ਲੱਗਿਆ ਜੀ ਤੇ ਧੋਖ ਦੀ ਉਦਾਸ ਤੋਂ ਪਹਿਲਾਂ ਜਦੋਂ ਅਸੀਂ ਪ੍ਰਮਾਤ ਸਹਤਾਂ ਨਾਇਆ ਮਹਾਰਾਜ ਨੂੰ ਉਦੋਂ ਸਾਨੂੰ ਪਤਾ ਲੱਗਿਆ ਪਰ ਜਾ ਕੇ ਉਹਨਾਂ ਨੂੰ ਪੁੱਛਿਆ ਤੇ ਉਸ ਤੋਂ ਅੰਦਾਜ਼ਾ ਲਾ ਸਕਦਾ ਕਿ ਸੁਹਾਗ ਉਹਨਾਂ ਦਾ ਬਹੁਤ ਵਧੀਆ ਹੈ ਤੇ ਗੁਰੂ ਮਹਾਰਾਜ ਸੁਕਰਾਨੇ ਦੇ ਵਿੱਚ ਗੁਰੂ ਮਹਾਰਾਜ ਦੀ ਤਾਬਿਆਂ ਦੇ ਵਿੱਚ ਰਹਿੰਦੇ ਨੇ ਅਗਿਆ ਦੇ ਵਿੱਚ ਰਹਿੰਦੇ ਨੇ